ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹਾਂਗਾ ਕਿ ਅੱਜ ਰਾਤ ਹੀ ਨੂੰ ਆਪਣਾ ਰੋਪੜ ਹਲਕੇ ਦੇ ਉਮੀਦਵਾਰ ਅਮਰਜੀਤ ਸਿੰਘ ਸੰਦੋਆ ਦੇ ਦਫ਼ਤਰ ਦੇ ਉੱਤੇ ਰਾਤ ਵਿੱਚ ਹਮਲਾ ਕਰਕੇ ਉਹਨਾਂ ਦੇ ਬੈਨਰ ਪਾੜੇ ਗਏ ਤੇ ਦਫ਼ਤਰ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਸਾਡੇ ਪੰਜਾਬ ਕਨਵੀਨਰ ਗੁਰਪ੍ਰੀਤ ਸਿੰਘ ਘੁੱਗੀ ਦੇ ਬੈਨਰ ਵੀ ਪਾੜੇ ਗਏ ਹੈ। ਇਹ ਸਾਰੀ ਜੋ ਵੀ ਕਾਰਵਾਈ ਹੋਈ ਹੈ, ਇਹ ਅਕਾਲੀ ਦਲ ਬੀਜੇਪੀ ਦੇ ਪੂਰੀ ਸ਼ਹਿ ਦੇ ਉੱਤੇ ਕੀਤੀ ਗਈ ਹੈ। ਤੇ ਉਸ ਦੇ ਨਾਲ ਹੀ ਜੋ ਦਫ਼ਤਰ ਤੋਂ ਬਾਹਰ 84 ਦੇ ਦੰਗਿਆਂ ਦੇ ਸਬੰਧ ਦੇ ਵਿੱਚ ਇੱਕ ਕਾਂਗਰਸ, ਅਕਾਲੀ, ਬੀਜੇਪੀ ਦੇ ਬੰਦਿਆਂ ਦੀਆਂ ਜੋ ਇਹਨਾਂ ਦੇ ਉੱਤੇ ਫੋਟੋਆਂ ਲੱਗੀਆਂ ਸੀਗੀਆਂ ਤੇ ਉਸ ਦੇ ਸਬੰਧ ਦੇ ਵਿੱਚ ਇਹ ਬੈਨਰ ਵੀ ਇੱਥੇ ਪਾੜੇ ਗਏ ਹੈ। ਤੇ ਇੱਥੇ ਹੋਰ ਵੀ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਜੋ ਇੱਥੇ ਬੈਨਰ ਲਗਾਏ ਗਏ ਸੀਗੇ 84 ਦੇ ਲੋਕਾਂ ਨੂੰ ਸ਼ਰਧਾਂਜਲੀ ਦੇਣ ਦੇ ਸਬੰਧ ਦੇ ਵਿੱਚ, ਉਹਨਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਪਹੁੰਚਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਕੁਝ ਹੋਰ ਵੀ ਦਿਖਾਉਣਾ ਚਾਹਾਂਗਾ ਕਿ ਇੱਥੇ ਬਲੇਡਾਂ ਦੀ ਵਰਤੋਂ ਕੀਤੀ ਗਈ ਹੈ ਤੇ ਇਹ ਫਲੈਕਸ ਤੁਸੀਂ ਦੇਖ ਸਕਦੇ ਹੋ, ਇਹਨਾਂ ਬਲੇਡਾਂ ਦੀ ਵਰਤੋਂ ਦੇ ਨਾਲ ਇਹਨਾਂ ਫਲੈਕਸਾਂ ਨੂੰ ਵੱਡਾ ਨੁਕਸਾਨ ਪਹੁੰਚਾਇਆ ਗਿਆ ਹੈ। ਇਹ ਦੇਖ ਸਕਦੇ ਹੋ ਤੁਸੀਂ।